ਮਿਸ਼ਨ ਤੰਦਰੁਸਤ ਪੰਜਾਬ ਤਹਿਤ ਹੁਸ਼ਿਆਰਪੁਰ ਦੇ ਸਿਹਤ ਵਿਭਾਗ ਵੱਲੋਂ ਆਮ ਲੋਕਾਂ ਨੂੰ ਮਿਆਰੀ ਅਤੇ ਸਾਫ਼ ਸੁਥਰੀਆਂ ਖਾਣ-ਪੀਣ ਵਾਲੀਆਂ ਚੀਜ਼ਾਂ ਮੁਹੱਈਆ ਕਰਵਾਉਣ ਦੇ ਮਨਸੂਬਿਆਂ ਨਾਲ ਲਗਾਤਾਰ ਸਿਹਤ ਵਿਭਾਗ ਵੱਲੋਂ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਚ ਮਠਿਆਈਆਂ ਦੀਆਂ ਦੁਕਾਨਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਬਹੁਤੀਆਂ ਥਾਵਾਂ ਤੋਂ ਨਾਖਾਣਯੋਗ ਵਾਲੀਆਂ ਵਸਤਾਂ ਨੂੰ ਨਸ਼ਟ ਵੀ ਕਰਵਾਇਆ ਗਿਆ ਹੈ ਅੱਜ ਇੱਕ ਵਾਰ ਮੁੜ ਫੂਡ ਸੇਫਟੀ ਵਿਭਾਗ ਦੀ ਟੀਮ ਵੱਲੋਂ ਹੁਸ਼ਿਆਰਪੁਰ ਦੀਆਂ ਵੱਖ-ਵੱਖ ਮਠਿਆਈਆਂ ਦੀਆਂ ਦੁਕਾਨਾਂ ਤੇ ਛਾਪੇਮਾਰੀ ਕਰਦੇ ਹੋਏ ਆ ਫੂਡ ਸੈਂਪਲ ਭਰੇ ਗਏ ਤੇ ਕਈ ਦੁਕਾਨਾਂ ਤੋਂ ਨਾਕ ਕਾਨੇ ਯੋਗ ਵਾਲਾ ਸਮਾਨ ਵੀ ਨਸ਼ਟ ਕਰਵਾਇਆ ਸਿਹਤ ਵਿਭਾਗ ਵੱਲੋਂ ਮੁਕੇਰੀਆਂ ਤੇ ਹਾਜੀਪੁਰਤियां ਦੁਕਾਨਾਂ ਤੇ ਛਾਪੇਮਾਰੀ ਕੀਤੀ ਗਈ ਤੇ ਕਈ ਦੁਕਾਨਾਂ ਤੇ ਹਾਲਾਤਾਂ ਬੇਹਤ ਮਾੜੇ ਸਨ ਕਿਉਂਕਿ ਨਾ ਤਾਂ ਉੱਥੇ ਸਫਾਈ ਦਾ ਹੀ ਕੋਈ ਧਿਆਨ ਰੱਖਿਆ ਜਾ ਰਿਹਾ ਸੀ ਤੇ ਨਾ ਹੀ ਚੀਜ਼ਾਂ ਬਣਾਉਣ ਵਾਲੇ ਕਾਰੀਗਰਾਂ ਵੱਲੋਂ ਕੋਈ احتیاط ਹੀ ਵਰਤੀ ਜਾ ਰਹੀ ਸੀ ਇਸ ਮੌਕੇ ਸਿਹਤ ਵਿਭਾਗ ਦੀ ਟੀਮ ਵੱਲੋਂ ਮਾਲਕਾਂ ਸਮੇਤ ਕਰੰਦਿਆਂ ਨੂੰ ਫੂਡ ਸੇਫਟੀ ਐਕਟ ਦੇ ਨਿਯਮਾਂ ਦੀ ਪਾਲਣਾ ਕਰਨ ਨੂੰ ਯਕੀਨੀ ਬਣਾਉਣ ਦੀ ਅਪੀਲ ਕੀਤੀ ਤੇ ਕਈ ਥਾਵਾਂ ਤੋਂ ਸੈਂਪਲ ਭਰ ਕੇ ਲੈਬਰਾਟਰੀ ਚ ਟੈਸਟ ਲਈ ਭੇਜ ਦਿੱਤੇ ਗਏ ਇਸ ਤਰ੍ਹਾਂ ਇਹ ਵੀ ਵੇਖਣ ਨੂੰ ਸਾਹਮਣੇ ਆਇਆ ਸੀ ਕਿ ਕਈ ਥਾਵਾਂ ਤੇ ਤਾਂ ਕਟਿਆ ਤੇ ਗੰਦੀਆਂ ਜਗਾਵਾਂ ਤੇ ਹੀ ਖਾਣ ਪੀਣ ਵਾਲਾ ਸਮਾਨ ਤਿਆਰ ਕਰਕੇ ਵੇਚਿਆ ਜਾ ਰਿਹਾ ਸੀ ਤੇ ਕਾਰੀਗਰਾਂ ਵੱਲੋਂ ਮਾਸਕ ਅਤੇ ਦਸਤਾਨੇ ਵੀ ਨਹੀਂ ਪਾਏ ਹੋਏ ਸੀ ਜਿਸ ਕਾਰਨ ਕਾਰੀਗਰਾਂ ਦਾ ਪਸੀਨਾ ਵੀ ਮਠਿਆਈਆਂ ਚ ਹੀ ਡਿੱਗ ਰਿਹਾ ਸੀ ਜਿਸ ਤੋਂ ਬਾਅਦ ਸਿਹਤ ਅਫਸਰ ਵੱਲੋਂ ਸਖਤ ਲਹਿਜੇ ਚ ਤਾੜਤਾ ਕੀਤੀ ਗਈ ਮੀਡੀਆ ਨਾਲ ਗੱਲਬਾਤ ਕਰਨ ਲਈ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਭਾਟਿਆ ਨੇ ਦੱਸਿਆ ਕਿ ਤਿਉਹਾਰਾਂ ਦੇ ਸੀਜ਼ਨ ਆਉਣ ਕਰਕੇ ਹਲਵਾਈਆਂ ਵੱਲੋਂ ਵੱਡੇ ਪੱਧਰ ਤੇ ਮਠਿਆਈਆਂ ਤਿਆਰ ਕੀਤੀਆਂ ਚਾਰੀਆਂ ਨੇ ਤੇ ਕਈ ਥਾਵਾਂ ਤੇ ਕੁਝ ਮਿਲਾਵਟਖੋਰ ਵੱਧ ਮੁਨਾਫਾ ਲੈਣ ਲਈ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਹੋਏ ਵੀ ਨਸਰ ਆ ਰਹੇ ਨੇ ਤੇ ਇਨ੍ਹਾਂ ਮਿਲਾਵਟਖੋਰਾਂ ਤੇ ਸਿਹਤ ਵਿਭਾਗ ਵੱਲੋਂ ਤਿੱਖੀ ਨਸਰ ਰੱਖੀ ਜਾ ਰਹੀ ਹੈ ਇਸ ਮੌਕੇ ਉਹਨਾਂ ਸਖਤ ਲਹਿਜੇ ਚ ਤਾੜਨਾ ਕਰਦੇ ਕਿਹਾ ਕਿ ਮਿਲਾਵਟਖੋਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਤੇ ਜੋ ਕੋਈ ਵੀ ਗਲਤ ਕੰਮ ਕਰਦਾ ਕਾਬੂ ਹੁੰਦਾ ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲਚੀ ਲਿਆਂਦੀ ਜਾਵੇਗੀ ਤੇ ਦੁਕਾਨਾਂ ਵੀ ਸੀਲ ਕਰ ਦਿੱਤੀਆਂ ਜਾਣਗੀਆਂ ਹੁਸ਼ਰਪਰ ਨੇ ਉਸਦੇ ਨਾਲ ਚੇਤਨ ਕਸ਼ਪ ਦੇ ਰਿਪੋਰਟ ਸ੍ਰੀ ਗਾਜੇ ਜੀ ਜਿੱਦਾਂ ਤਿਵਾਰੀ ਸੀਜ਼ਨ ਚੱਲ ਰਿਹਾ ਹੈ ਅਸੀਂ ਮਠਾਈਆਂ ਦੀਆਂ ਜਿੱਥੇ ਮੈਨੂਫੈਕਚਰਿੰਗ ਹੋ ਰਹੀਆਂ ਜਾਂ ਕੋਈ ਵੀ ਅਜਿਹੇ ਆਈਟਮਸ ਜਿੱਥੇ ਬਣ ਰਹੀਆਂ ਆ ਉਥੇ ਅਸੀਂ ਫ੍ਰੀਕੁਐਂਟਲੀ ਵਿਜ਼ਿਟ ਕਰ ਰਹੇ ਹਾਂ ਔਰ ਔਰੇ ਦੌਰਾਨ ਹੀ ਅਸੀਂ ਅੱਜ ਮੁਕੇਰੀਆਂ ਦਾ ਵੀ ਟੂਰ ਲਾਇਆ ਜਿੱਥੇ ਜਿਹੜੀ ਇੱਥੇ ਇੱਕ ਵੱਡੀ ਜੀ ਮੈਨੂ ਮੈਨੂਫੈਕਚਰਿੰਗ ਸਾਈਟ ਹੈ ਗਿਆ ਰਸਗੁੱਲੇ ਗੁਲਾਬ ਜਾਮਨ ਔਰ ਜਿੰਨੇ ਵੀ ਬਾਕੀ ਤਰ੍ਹਾਂ ਦੀਆਂ ਮਿਠਾਈਆਂ ਬੰਦੀਆਂ ਇੱਥੇ ਪੇਠਾ ਵਗੈਰਾ ਵੀ ਬੰਦਾ ਆ ਉਹਨੂੰ ਅਸੀਂ ਚੈਕਿੰਗ ਕਰਨ ਲਈ ਆਏ ਆ ਇਹਨਾਂ ਦੇ ਇੱਥੇ ਥੋੜੀਆਂ ਬਹੁਤੀਆਂ ਸਾਲੋਂ ਵੀ ਕਮੀਆਂ ਪੇਸ਼ੀਆਂ ਪਾਈਆਂ ਗਈਆਂ ਇਹਨਾਂ ਨੂੰ ਪਹਿਲੇ ਵੀ ਅਸੀਂ ਸੁਧਾਰ ਕਰਨ ਲਈ ਉਹ ਕਮੀਆਂ ਪੇਸ਼ੇ ਆ ਕਰ ਸਕਦੇ ਆ ਸੁਧਾਰ ਕੋਈ ਔਰ ਚ ਵੱਡੀ ਗੱਲ ਨਹੀਂ ਹੈ ਔਰ ਇਹਨਾਂ ਨੂੰ ਹੀ ਸਮਝਾਣਾ ਜਾਨੇ ਆ ਕਿ ਇਹ ਕਮੀਆਂ ਪੇਸ਼ੇ ਜਲਦੀ ਤੋਂ ਜਲਦੀ ਵਿਦਨ 10 ਡੇਸ ਹੈ ਪੂਰੀਆਂ ਕਰਨ ਐਟ ਲੀਸਟ 1 ਵੀਕ ਚ ਕਿਉਂਕਿ ਇਹ ਤਿਆਰੀ ਸੀਜ਼ਨ ਚ ਆਹ ਨਹੀਂ ਚਾਹਦੇ ਕਿ ਜੋ ਲੋਕਾਂ ਦੇ ਸਿਹਤ ਦੇ ਨਾਲ ਕੋਈ ਖਲਵਾੜ ਹੋਵੇ ਸੋ ਇਹਨਾਂ ਨੂੰ ਖਾਸ ਧਿਆਨ ਨਹੀਂ ਹੈਗੀ ਹੈ ਔਰ ਅਸੀਂ ਇੰਪਰੂਵਮੈਂਟ ਨੋਟਿਸ ਵੀ ਦੇ ਕੇ ਜਾ ਰਹੇ ਹਾਂ ਕਿ ਇਹ ਚੀਜ਼ਾਂ ਜੜ ਗਿਆਆਂ ਨਹੀਂ ਹੋਣੀਆਂ ਚਾਹੀਦੀਆਂ ਅੱਗੇ ਤੋਂ ਦੂਸਰੀ ਗੱਲ ਹੈ ਕਿ ਇਹਨਾਂ ਕੋ ਮੜਾ ਜ ਸਮਾਨ ਆਪਾਂ ਨੂੰ ਲੱਭਿਆ ਵੀ ਹੈ ਕਿ ਜਿਹੜਾ ਮਿਆਦ ਪੁੱਗਾ ਹੈਗਾ ਸੀ ਉਹਨੂੰ ਇਮੀਡੀਏਟਲੀ ਅਸੀਂ ਸਟਵਾਇਆ ਵੀ ਹੈ ਔਰ ਮੈਡੀਕਲ ਵੀ ਚੈੱਕ ਕੀਤਾ ਹੈ ਮੈਡੀਕਲ ਇਹਨਾਂ ਚਾਹੇ ਥੋੜੀ ਕਮੀ ਪੇਸ਼ੀ ਆਈ ਹੈ ਉਹ ਵੀ ਦੁਬਾਰਾ ਇਹਨਾਂ ਨੂੰ ਕਰਵਾਉਣ ਲਈ ਕਹਿ ਦਿੱਤਾ ਗਿਆ ਹੈ ਬਾਕੀ ਅਸੀਂ ਦੇਖ ਰਹੇ ਹਾਂ ਕਿ ਕਿੱਦਾਂ ਕੰਪਲਾਈ ਕਰਦੇ ਆ ਇਹ ਸਾਰਿਆਂ ਨੂੰ ਇਨਸਟਰਕਸ਼ਨ ਹੈਗੀ ਆ ਜਾਂ ਚੇਤਾਵਨੀ ਹੈਗੀ ਆ ਮੇਰੇ ਵੱਲੋਂ ਸਾਰੇ ਮੈਨੂਫੈਕਚਰਿੰਗ ਵਾਲਿਆਂ ਨੂੰ ਕਿ ਜਿਹੜੇ ਵੀ ਮਠਾਈ ਦਾ ਜਾਂ ਖਾਣ ਪੀਣ ਦਾ ਸਾਮਾਨ ਕਰਦੇ ਆ ਬਣਾਉਂਦੇ ਆ ਉਹ ਇਦਾਂ ਦੀਆਂ ਗਲਤੀਆਂ ਨਾ ਕਰਨ ਔਰ ਇਰਕ ਇੰਪਰੂਵਮੈਂਟ ਲਿਆਂ ਜਾਲੀ ਵਾਲਾ ਦਰਵਾਜਾ ਪੱਕੇ ਤੌਰ ਤੇ ਹੋਣਾ ਚਾਹੀਦਾ ਤਾਂ ਕਿ ਮੱਖੀਆਂ ਅੰਦਰ ਨਾ ਐਂਟਰ ਕਰ ਸਕਣ ਜਿਹੜੇ ਪੱਖੇ ਭੁੱਖੇ ਲੱਗੇ ਹੋਣੇ ਚਾਹੀਦੇ ਆ ਮੁਲਾਜ਼ਮਾਂ ਲਈ ਤਾਂ ਕਿ ਉਹ ਪਸੀਨਾ ਜਿਹੜਾ ਉਹਨਾਂ ਨੂੰ ਆ ਰਿਹਾ ਉਹ ਪਸੀਨਾ ਵਿੱਚ ਖਾਣ ਵਾਲੀ ਚੀਜ਼ ਚ ਨਾ ਪਵੇ ਠੀਕ ਹੈ ਉਹਨਾਂ ਨੂੰ ਟੋਪੀਆਂ ਪਾਣੀਆਂ ਚਾਹੀਦੀਆਂ ਉਹਨਾਂ ਨੂੰ ਗਲਵਜ਼ ਔਰ ਮਾਸਕ ਪਾਣੇ ਚਾਹੀਦੇ ਕੋਈ ਵੀ ਮੁਲਾਜ਼ਮ ਜਿਹੜਾ ਬੂਟ ਦਾ ਕੰਮ ਕਰਦਾ ਉਹਨੂੰ ਕੋਈ ਬਿਮਾਰੀ ਨਹੀਂ ਹੋਣੀ ਚਾਹੀਦੀ ਹੈ ਔਰ ਇਹ ਪਰਸਨਲ ਹਾਈਜੀਨ ਚੀ ਹੋਣੀ ਚਾਹੀਦੀ ਔਰ ਇਵਨ ਜਿੱਥੇ ਬੰਦਰੀ ਹੈ ਉੱਥੇ ਜ਼ਰੂਰ ਹਾਈਜੀਨ ਦਾ ਖਿਆਲ ਰੱਖਣਾ ਚਾਹੀਦਾ ਫਰਚਰ ਨੀ ਟੁੱਟਾ ਹੋਣਾ ਚਾਹੀਦਾ ਕੰਨਾਂ ਜਿਹੜੀਆਂ ਪ੍ਰੋਪਰ ਪਲਸਟਰ ਹੋਣੀਆਂ ਚਾਹੀਦੀਆਂ ਜਾਂ ਟਾਇਲਾ ਲੱਗੀਆਂ ਹੋਣੀਆਂ ਚਾਹੀਦੀਆਂ ਇਹ ਚੀਜ਼ਾਂ احتیاط ਵੱਜੋਂ ਕਰਨਗੇ ਫੇਰੀ ਅਸੀਂ ਲੋਕਾਂ ਨੂੰ ਕਹਿ ਸਕਦੇ ਹਾਂ ਕਿ ਤੁਸੀਂ ਖਾਣ ਪੀਣ ਦਾ ਸਮਾਨ ਖਾ ਸਕਦੇ ਹੋ ਔਰ ਮੈਂ ਇਹਨਾਂ ਨੂੰ ਖਾਸ ਕਰਕੇ ਸਾਰੇ ਐਫਡੀਓਜ਼ ਨੂੰ ਕਹਿਣਾ ਚਾਹੁੰਗਾ ਕਿਰੇਵਲ ਖਾਸ ख्याल ਦਿੱਤਾ ਜਾਵੇ ਪਰਸਨਲ ਹਾਈਜਨ ਔਰ ਜਿੱਥੇ ਵੀ ਜਗ੍ਹਾ ਗਈ ਹੈ ਉੱਥੋਂ ਦੀ ਹਾਈਜਨ ਜ਼ਰੂਰ ਮੇਨਟੇਨ ਕੀਤੀ ਜਾਵੇ। ਪਿਛਲੇ ਦਿਨੀ ਇੱਕ ਚੈਕਿੰਗ ਹੋਈ ਸੀ ਕਿ ਕਿ ਇਰੀਆ ਤੋਂ ਬਾਅਦ ਇਹ ਉਹਦਾ ਕੀ ਹੋ ਡਿਫਰੈਂਟ ਹੈ ਕੋਈ ਉਹਦਾ ਕੋਈ ਅਸੀਂ ਪਿਛਲੇ ਵਾਰ ਇੱਕ ਚੈਕਿੰਗ ਕੀਤੀ ਸੀ ਔਰ ਇਹ ਚ ਹੁਣ ਇਹਨਾਂ ਨੇ ਦੇ ਅਸੀਂ ਦੇਖਿਆ ਕਿ ਉਹਨਾਂ ਨੇ ਟਾਇਲਟ ਦਾ ਅਸੀਂ ਕਿਹਾ ਸੀ ਉਹਨਾਂ ਨੂੰ ਕਿ ਦਰਵਾਜ਼ਾ ਅੰਦਰ ਨਹੀਂ ਹੋਣਾ ਚਾਹੀਦਾ ਟਾਇਲਟ ਦਾ ਵੀ ਦਰਵਾਜ਼ਾ ਉਹਨਾਂ ਨੇ ਬਾਹਰ ਕਢਾ ਦਿੱਤਾ ਆ ਔਰ ਦੀਵਾਰਾਂ ਜਿਹੜੀਆਂ ਆ ਉਹ ਵਾਈਟ واਸ਼ ਪ੍ਰੋਪਰ ਹੋਣੀ ਚਾਹੀਦੀ ਹੈ ਉਹ ਵੀ ਉਹਨਾਂ ਨੇ ਵਾਈਟ واਸ਼ ਵਗੈਰਾ ਕਰਾਤੀ ਹੈ ਖਾਸ ਕਰ ਮੈਂ ਵੀ ਦੇਖਿਆ ਕਿ ਉੱਤੇ ਜਾ ਕੇ ਉਹਨਾਂ ਨੇ ਟੋਪੀਆਂ ਜ਼ਰੂਰ ਪਾ ਲੀਆਂ ਆ ਆ ਪਰ ਫਿਰ ਵੀ ਮੈਂ ਕਹਦਾ ਜਾਊਂਗਾ ਟੋਪੀਆਂ ਤੋਂ ਇਲਾਵਾ ਵੀ ਉਹ ਜਿਹੜੇ ਵਰਕਰ ਆ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਜਾਵੇ ਕਿ ਹਾਂ ਵੀ ਆਪਣੇ ਨੋ ਕੱਟ ਕੇ ਰੱਖਣ ਪਖਾਨੇ ਤੋਂ ਬਾਅਦ یا کسی بھی چیز نو ہاتھ لانے ਤੋਂ ਬਾਅਦ ਜਦੋਂ ਖਾਣ ਵਾਲਾ ਸਮਾਨ ਬਣਾਉਣ ਲੱਗਣ ਤੇ ਹੱਥ ਧੋ ਕੇ ਹੀ ਕੰਮ ਕਰਿਆ ਕਰਨ۔ اਇ ਤੋਂ ਇਲਾਵਾ ਮੰਨ ਲਓ ਕਿ ਕਿਸੇ ਨੂੰ ਕੋਈ ਬਿਮਾਰੀ ਹੈ, ਖਾਂਸੀ ਵਲਗਮ ਦੀ, ਜ਼ੁਕਾਮ ਦੀ, ਉਸ ਬੰਦੇ ਨੇ ਛੁੱਟੀ ਲੈ ਕੇ ਉਹਨੇ ਦੇਰ ਨਹੀਂ ਆਣਾ ਚਾਹੀਦਾ। ਆਪਣੇ لالچ ਲਈ اگر ਤੁਸੀਂ ਆਓਗੇ ਤੇ ਨੁਕਸਾਨ ਸਾਡੇ ਲੋਕਾਂ ਨੂੰ ਹੈ ਕਿ ਜਿਨ੍ਹਾਂ ਦੇ اگر ਉਹ ਗਲਤ ਮਾਲ ਖਾਂਗੇ, ਗੰਦਾ ਮਾਲ ਖਾਂਗੇ ਤੇ ਉਹਨਾਂ ਨੂੰ ਵੀ ਬਿਮਾਰੀ ਹੋ ਸਕਦੀ ਆ। ਸੋ ਮੇਰਾ ਇਹਨਾਂ ਨੂੰ ਜ਼ਰੂਰ ਕਹਿਣਾ ਜਾਊਗਾ ਕਿ ਆਪਣਾ ਪਰਸਨਲ ਹਾਈਜੀਨ ਅਗੇਨ ਮੇਨਟੇਨ ਰੱਖੋ। ਯਾਰ ਅਵੇ ਦੇਗਾ ਕੀ ਆਉਂਗਾ ਕੋਈ ਮੈਸੇਜ ਦੇਣਾ ਚਾਹੁੰਦੇ ਆ ਆਮ ਪਬਲਿਕ ਦੇ ਟੱਕੀ ਦੁਕਾਨਦਾਰ ਮੈਂ ਆਮ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਜ਼ਰੂਰ ਸਰਕਾਰ ਦੀ ਹਦਾਇਤਾਂ ਮੁਤਾਬਕ ਛਾਪੇ ਮਾਰੀ ਕਰ ਰਹੇ ਆ ਹਰ ਜਗ੍ਹਾ ਤੇ ਜਾ ਰਹੇ ਆ ਚਾਹੇ ਉਹ ਮਠਾਈ ਦੀ ਦੁਕਾਨ ਚਾਹੇ ਵਿਕਰੀ ਦੇ ਆਈਟਮ ਜਿਹਾ ਪੇਠਾ ਵਗੈਰਾ ਬੰਦਾ ਹੋਵੇ ਲੇਕਿਨ ਸਾਡਾ ਕੀਤਾ ਉਹਨਾਂ ਸਕਸੈਸਫੁਲ ਨਹੀਂ ਹੋ ਸਕਦਾ ਜਿੰਨਾ ਜੇਕਰ ਲੋਕ ਖੁਦ ਜਾਣਕਾਰ ਨਾ ਹੋਣਗੇ ਲੋਕਾਂ ਨੂੰ ਚਾਹੀਦਾ ਹੈ ਕਿ ਜਿੱਥੋਂ ਮਠਾਈ ਲੈਣੇ ਹੋਣ ਖੁਦ ਆ ਕੇ ਦੇਖਣ ਜੇ ਆ ਵੀ ਉਥੇ ਮੱਕੀਆਂ ਦੇ ਨਹੀਂ ਬੈਠੀਆਂ ਉਹ ਕਿਤੇ ਜਿਹੜਾ ਉਹਨਾਂ ਦਾ ਸਪਲਾਈ ਕਰ ਰਿਹਾ ਹੈ ਉਹ ਬੰਦਾ ਠੀਕ ਹੈ ਗਿਆ ਟੇਸਟ ਠੀਕ ਹੈ ਗਿਆ ਫਿਰ ਜਿੱਦਾਂ ਉਹਨੇ ਮੰਨ ਲਓ ਕਿ ਕੋਈ ਤੁਸੀਂ ਬੇਕਰੀ ਆਈਟਮਸ ਹੈ ਉਰੇ ਉੱਤੇ ਹਮੇਸ਼ਾ ਲਿਖੀ ਹੁੰਦੀ ਹੈ ਡੇਟ ਆਫ ਐਕਸਪਾਇਰੀ ਉਹਨੂੰ ਜ਼ਰੂਰ ਚੈੱਕ ਕਰਨਾ ਕਈ ਵਾਰ ਮੈਂ ਇਹ ਵੀ ਦੇਖਿਆ ਹੈ ਕਿ ਪ੍ਰੋਡਕਟ ਕੋਈ ਵੀ ਹੋਵੇ ਚੈੱਕ ਰੈਨਾਂ ਸ਼ਾਪ ਵਾਲਾ ਵੀ ਹੋਵੇ ਉਰੇ ਤੇ ਨਾਮ ਕੁਝ ਹੋਰ ਹੁੰਦਾ ਹੈ ਤੇ ਲੇਬਲ ਕੁਝ ਹੋਰ ਕਰ ਦਿੱਤੇ ਨੇ ਉਹਨੂੰ ਜਾਗਰੂਕ ਜਿਹੜਾ ਇਹ ਜਨਤਾ ਹੈਗੀ ਆ ਉਹਨੂੰ ਜ਼ਰੂਰ ਸਪੈਸੀਫਾਈ ਉਹਨੂੰ ਕਰ ਲੈਣਾ ਚਾਹੀਦਾ ਕਿ ਹਾਂ ਵੀ ਜੋ ਅਸੀਂ ਚੀਜ਼ ਖਰੀਦ ਰਹੇ ਆ ਉਹ ਉਸੇ ਮੁੱਲ ਦੀ ਵੀ ਹੈਗੀ ਆ ਕਿਉਂਸ ਕੁਆਲਿਟੀ ਦੀ ਹੈਗੀ ਆ ਕਿ ਨਹੀਂ ਸੋ ਸਾਡਾ ਜਿੰਨਾ ਕੰਮ ਹੈ ਉਹ ਤੋਂ ਡਬਲ ਕੰਮ ਜੇ ਤੁਸੀਂ ਕਰੋਗੇ ਤੇ ਫੇਰ ਹੀ ਤੁਹਾਨੂੰ ਫਾਇਦਾ ਹੈਗਾ ਸੋ ਜਨਤਾ ਨੂੰ ਮੈਂ ਇਹ ਹੀ ਜਾਗਰੂਕ ਕਰਨਾ ਚਾਹਾਂਗਾ ਕਿ ਤੁਸੀਂ ਆਪਣਾ ਖੁਦ ਖਿਆਲ ਰੱਖੋ ਅਸੀਂ ਤੇ ਤੁਹਾਡੀ ਜ਼ਰੂਰ ਮਦਦ ਲਈ ਤਿਆਰ ਹੈਗੇ ਆ ਤੁਸੀਂ ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦਿਓ ਧੰਨਵਾਦ ਸਾਡੇ ਸਾਡਾ ਡਾਕਟਰ ਸਾਹਿਬ ਆਏ ਡਾਕਟਰ ਸਾਹਿਬ ਦਾ ਵੈਲਕਮ ਹੈ ਜੀ ਡਾਕਟਰ ਛੋਟੀ ਸਾਹਿਬ ਆਏ ਡਾਕਟਰ ਭੱਟੀ ਜੀ ਆਏ ਸਾਡੇ ਕੋਲ ਸਾਡੀ ਫੈਕਟਰੀ ਦੀ ਇਨਸਪੈਕਸ਼ਨ ਕਰਨ ਵਾਸਤੇ ਆਏ ਆ ਸਰ ਮੈਂ ਇਹੀ ਗੱਲ ਕਹਿਣਾ ਚਾਹਾਂ ਕਿ ਪਿਛਲੇ ਸਾਲ ਨਵੰਬਰ ਮਹੀਨੇ ਵੀ ਮੇਰਾ ਦਈ ਇਨਸਪੈਕਸ਼ਨ ਹੋਈ ਸੀਗੀ ਤੇ ਮੈਨੂੰ ਡਾਕਟਰ ਸਾਹਿਬ ਨੇ 3-4 ਕਮੀਆਂ ਦੱਸੀਆਂ ਸੀਗੀਆਂ ਮੇਰੇ ਫੈਕਟਰੀ ਦੇ ਵਿੱਚ ਉਹ ਸਰ ਮੈਂ ਸਾਰੀਆਂ ਆਪਣੇ ਵੱਲੋਂ ਆਪਣੇ ਵੱਲ ਕਵਰ ਕੀਤੀਆਂ ਜਿੰਨੀਆਂ ਮੇਰੇ ਕੋਲ ਸਕੇਆਂ ਵਾਈਟ واਸ਼ ਦਾ ਕੰਮ ਸੀ ਸਰ ਮੈਂ ਵਾਈਟ واਸ਼ ਵੀ ਕੀਤੀ ਹੈ ਟਾਇਲਟ ਅੰਦਰ ਸੀਗੀ ਫੈਕਟਰੀ ਦੇ ਉਹ ਵੀ ਸਰ ਮੈਂ ਪਾਰਕਟਾਈ ਇੱਕ ਵਾਸ਼ਪੇਸ਼ਨ ਦਾ ਇੰਤਜ਼ਾਮ ਕੀਤਾ ਸਰ ਮੈਂ ਬਾਕੀ ਬੰਦਿਆਂ ਦੇ ਮੈਡੀਕਲ ਨਹੀਂ ਸੀ ਹੋਏ ਤੇ ਉਹ ਮੈਡੀਕਲ ਵੀ ਸਰ ਮੈਂ ਕਰਵਾਏ ਹੈਗੇ ਤੇ ਬਾਕੀ ਡਾਕਟਰ ਸਾਹਿਬ ਹੁਣ ਆਏ ਆ ਤੇ ਡਾਕਟਰ ਨੂੰ ਦੱਸਿਆ We at GNA University see potential in everyone and everything around us. We drive innovation and entrepreneurship. We groom competent global citizens to affect positive change around them.